ਸੋ ਦੋਸਤੋ, ਗੁਰਦਾਸਪੁਰ ਸ਼ਹਿਰ ਦੇ ਵਿੱਚ ਇੱਕ ਨਵਾਂ ਪ੍ਰੋਡਕਟ ਜਿਹੜਾ ਵਾ ਉਹ ਵਿੰਡੋ ਇੰਪੀਰੀਅਮ ਕੰਪਨੀ ਵੱਲੋਂ ਲੈ ਕੇ ਆਏ ਨੇ। ਗੁਰਦਾਸਪੁਰ ਸ਼ਹਿਰ ਦੇ ਇਹੀ ਲੋਕ ਨੇ, ਇਹ ਗੋਤਾ ਪਿੰਡ ਦੇ। ਤੇ ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਲੋਕ ਕੋਠੀਆਂ ਬਣਾ ਰਹੇ ਨੇ, ਆਪਣੇ ਆਫਿਸ ਬਣਾ ਰਹੇ ਨੇ, ਅੱਜ ਕੱਲ੍ਹ ਜੋ ਪੁਰਾਣਾ ਟ੍ਰੈਂਡ ਸੀ ਉਹ ਸਾਰਾ ਚੇਂਜ ਹੋ ਚੁੱਕਿਆ ਔਰ ਨਵਾਂ ਟ੍ਰੈਂਡ ਜੋ ਵੀ ਸਾਡੇ ਅ, ਦੇਸ਼ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਟ੍ਰੈਂਡ ਚੱਲਦਾ ਹੈ। ਸੋ ਗੁਰਦਾਸਪੁਰ ਦੇ ਵਿੱਚ ਨੌਜਵਾਨ ਸ਼ਰਨ ਅ, ਜੋਤ ਸਿੰਘ ਜਿਹੜੇ ਨੇ ਉਹ ਲੈ ਕੇ ਆਏ ਨੇ ਪ੍ਰੋਡਕਟ। ਭਾਜੀ, ਪਹਿਲਾਂ ਤਾਂ ਇਹ ਦੱਸੋ ਕਿ ਇਹ ਨਵੀਆਂ ਕੋਠੀਆਂ ਜਿਨ੍ਹਾਂ ਨੇ ਬਣਾਉਣੀਆਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਾਂ ਆਫਿਸ ਨਵਾਂ ਬਣਾਉਣਾ, ਤੇ ਇਹ ਪ੍ਰੋਡਕਟ ਹੈ ਕੀ ਹੈ ਔਰ ਕਿਸ ਤਰ੍ਹਾਂ ਅ, ਤੁਹਾਡੇ ਨਾਲ ਮਤਲਬ ਕਿੱਥੇ ਕੰਟੈਕਟ ਕੀਤਾ ਜਾਏ? ਪਹਿਲਾਂ ਪ੍ਰੋਡਕਟ ਦੀ ਪੂਰੀ ਜਾਣਕਾਰੀ ਦੇ ਦਈਏ।
ਸਰ, ਬੇਸਿਕਲੀ ਸਾਡੇ ਕੋਲ ਪ੍ਰੋਡਕਟਸ ਨੇ ਦੋ ਤਰ੍ਹਾਂ ਦੇ ਨੇ, ਇੱਕ ਤੇ ਯੂਪੀਵੀਸੀ ਹੈ ਤੇ ਦੂਸਰਾ ਹੈ ਐਲੂਮੀਨੀਅਮ।
ਹੂੰ ਹੂੰ ਹੂੰ
U P V C basically high grade plastic ਹੁੰਦੀ ਹੈ, ਉਹਦੇ ਵਿੱਚ ਸਟੀਲ ਰੀਇਨਫੋਰਸਮੈਂਟ ਪਾ ਕੇ ਉਹਦੀ ਸਟਰੈਂਥ ਇਨਕਰੀਜ਼ ਕਰਕੇ ਉਹਦੀ ਲਾਈਫ ਡਿਊਰੇਬਿਲਟੀ ਬਹੁਤ ਜ਼ਿਆਦਾ ਇਨਕਰੀਜ਼ ਕਰ ਦਿੱਤੀ ਜਾਂਦੀ ਹੈ।
ਹੂੰ ਹੂੰ
ਇਹ ਪ੍ਰੋਡਕਟ ਹੈ ਜਿਹੜਾ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੀ ਗਾਰੰਟੀ ਨਾਲ ਆਉਂਦਾ ਤੁਹਾਨੂੰ, ਠੀਕ ਹੈ। ਇਹ ਇੱਕ ਤਰ੍ਹਾਂ ਦਾ ਲੱਕੜ ਦਾ ਆਲਟਰਨੇਟ ਹੈ ਜੀ ਬਿਲਕੁਲ।
ਹੂੰ
ਵਨ ਟਾਈਮ ਤੁਹਾਡੇ ਕੋਲ ਇੱਕ ਟਾਈਮ ਇੱਕੋ ਵਾਰੀ ਇੰਜੀਨੀਅਰ
ਜਿੱਦਾਂ ਲੱਕੜ ਨੂੰ ਸਿਉਂਕ ਵਗੈਰਾ ਲੱਗ ਜਾਂਦੀ ਹੈ, ਇਹਨੂੰ ਕੋਈ ਉਹੋ ਜਿਹਾ ਨਹੀਂ ਕੁਛ ਹੈਗਾ?
ਕੁਛ ਨਹੀਂ, ਤੁਹਾਨੂੰ ਵੀਹ ਸਾਲ ਦੀ ਕੰਪਨੀ ਐਂਡ ਤੋਂ ਗਾਰੰਟੀ ਆਉਂਦੀ ਹੈ ਜਿਹਨੂੰ ਕੁਛ ਨਹੀਂ, ਨਾ ਇਹਦਾ ਕਲਰ ਕਦੀ ਖਰਾਬ ਹੋਣਾ ਜਾਂ ਆਲੇ ਵਾਲੇ ਰੀਜਨ 'ਚ ਕੋਈ ਵੀ ਨਹੀਂ ਕਰ ਰਿਹਾ ਹੋਵੇਗਾ।
ਹੂੰ
ਫਿਰ ਤੁਹਾਡੀ ਗਲਾਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਲੇਟਡ ਤੁਹਾਡਾ ਕੋਈ ਪ੍ਰੋਡਕਟਸ ਹੋਣ, ਗਲਾਸ ਰੀਡਿੰਗ, ਸ਼ਾਵਰ ਕਿਊਬੀਕਲਸ ਹੋਣ, ਉੱਦਾਂ ਦੀ ਸਾਰੀ ਚੀਜ਼ਾਂ ਸਾਡੇ ਕੋਲ ਤੁਹਾਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਹੂੰ ਹੂੰ ਯੂਪੀਵੀਸੀ ਇਹ ਕੀ ਚੀਜ਼ ਹੈ ਜੀ?
ਸਰ, ਇਹ ਹਾਈ ਗ੍ਰੇਡ ਪਲਾਸਟਿਕ ਹੁੰਦੀ ਹੈ ਬੇਸਿਕਲੀ।
ਹਾਈ, ਅੱਛਾ, ਪਲਾਸਟਿਕ।
ਇਹਦੇ ਵਿੱਚ ਸਟੀਲ ਰੀਇਨਫੋਰਸ ਕੀਤਾ ਜਾਂਦਾ ਵਾ ਤਾਂ ਕਿ ਇਹਦੀ ਸਟਰੈਂਥ ਵੀ ਇਨਕਰੀਜ਼ ਹੋ ਜਾਏ।
ਹੂੰ ਹੂੰ
ਪਲਾਸਟਿਕ ਦੇ ਵੈਸੇ ਵੀ ਕਹਿੰਦੇ ਨਾ, ਜਿੰਨਾ ਮਰਜ਼ੀ ਟਾਈਮ ਜਦੋਂ ਮਰਜ਼ੀ ਖੋਦ ਕੇ ਵੀ ਕੱਢ ਲਓ ਤੇ ਉੱਦਾਂ ਦੀ ਉੱਦਾਂ ਹੀ ਰਹਿੰਦੀ ਹੈ।
ਨਿਕਲਿਆ ਉੱਦਾਂ ਹੀ ਰਹਿੰਦੇ, ਉੱਦਾਂ ਹੀ ਰਹਿੰਦੇ, ਬਿਲਕੁਲ ਠੀਕ ਹੈ।
ਉਸੇ ਹੀ ਚੀਜ਼ ਤੋਂ ਆਪਾਂ ਇਹ ਟੈਕਨੋਲੋਜੀ ਇਨਵੈਂਟ ਹੋਈ ਹੈ ਤੇ ਇਹਨੂੰ ਵਿੰਡੋ ਸਿਸਟਮਸ ਦੇ ਵਿੱਚ ਲੈ ਕੇ ਆਏ ਹਾਂ।
ਹੂੰ
ਜਿਹੜੀ ਸਿਉਂਖ ਹੈ, ਇਹਨੂੰ ਸਿਉਂਖ ਨਹੀਂ ਲੱਗ ਸਕਦੀ ਕਦੀ ਵੀ, ਨਾ ਹੀ ਕਦੀ ਇਹ ਖਰਾਬ ਹੋ ਸਕਦੀ ਹੈ ਤੇ ਨਾ ਇਹਦਾ ਕਦੀ ਕਲਰ ਖਰਾਬ ਹੋਏਗਾ। ਤੇ ਕਲਰ ਆਪਸ਼ਨਸ ਕਾਫੀ ਮਿਲ ਜਾਂਦੇ ਆ। ਲੋਕਾਂ ਨੂੰ ਹੁੰਦਾ ਕਿਤੇ ਕਿ ਟ੍ਰੈਡੀਸ਼ਨਲੀ ਸਾਨੂੰ ਲੱਕੜ ਚਾਹੀਦੀ ਹੈ ਜੀ, ਇਹਦੇ ਵਿੱਚ ਇਹੋ ਜਿਹੇ ਕਲਰਸ ਵੀ ਆਉਂਦੇ ਜਿਹੜੇ ਤੁਹਾਨੂੰ ਲੱਕੜ ਵਰਗੀ ਹੀ ਫੀਲ ਦਿੰਦੇ ਨੇ।
ਜਿੱਦਾਂ ਕਈ ਵਾਰੀ ਕਈ ਆਫਿਸ ਲੋਕੀ ਤਿਆਰ ਕਰਾਉਣਾ ਚਾਹੁੰਦੇ ਆ ਸਾਊਂਡ ਪ੍ਰੂਫਿੰਗ, ਤੇ ਸਾਊਂਡ ਪ੍ਰੂਫਿੰਗ ਦੇ ਵਿੱਚ ਆਪਣੇ ਕੋਲ ਕੀ ਆਪਸ਼ਨ ਹੁੰਦੀ ਹੈ ਜੀ?
ਹਾਂਜੀ ਸਰ, ਇਹਦੇ ਵਿੱਚ ਨਾ ਕੋ ਡੀਜੀਯੂ ਗਲਾਸ ਆ ਜਾਂਦੇ ਆ, ਠੀਕ ਹੈ।
ਹੂੰ
ਮੈਂ ਤੁਹਾਨੂੰ ਜਿੱਦਾਂ ਮੇਰੇ ਕੋਲ ਇੱਥੇ ਸੈਂਪਲ ਪਿਆ ਹੋਇਆ ਵਾ, ਇਹ ਗਲਾਸ ਦੀ ਤੁਸੀਂ ਥਿਕਨੈਸ ਦੇਖ ਸਕਦੇ ਹੋ।
ਅੱਛਾ, ਇਹ ਬਹੁਤ ਵੱਡਾ ਸੈਂਪਲ। ਹੂੰ ਇਹ ਕਿੰਨੇ ਐਮਐਮ ਦਾ ਜੀ?
ਇਹ ਬੇਸਿਕਲੀ ਇਸ ਗਲਾਸ ਇਹ ਚੌਵੀ ਐਮ ਐਮ ਗਲਾਸ ਹੈ ਜੀ।
ਅੱਛਾ, ਇੱਕ ਆ ਗਲਾਸ ਹੈ ਜੀ ਬਹੁਤ ਵੱਡਾ ਚੌਵੀ ਐਮਐਮ ਦਾ, ਤੇ ਇਹ ਸਾਊਂਡ ਪ੍ਰੂਫਿੰਗ ਦਾ ਕੰਮ ਕਰੇਗਾ?
ਜੀ ਬਿਲਕੁਲ ਬਿਲਕੁਲ।
ਕਿਸ ਤਰ੍ਹਾਂ ਕਰਦਾ ਕੰਮ ਇਹ ਜੀ?
ਬੇਸਿਕਲੀ ਸਰ, ਇਹਦੇ ਵਿੱਚ ਨਾ ਗੈਸ ਫਿਲ ਹੁੰਦੀ ਹੈ। ਇਹ ਦੋ ਗਲਾਸ ਕੰਬਾਈਨ ਕਰਕੇ ਇੱਕ ਸਿੰਗਲ ਗਲਾਸ ਬਣਾਈ ਜਾਂਦੀ ਹੈ।
ਅੱਛ-
ਇਹਦੇ ਵਿੱਚ ਗਲਾਸ ਫਿਲ ਹੁੰਦੀ ਹੈ, ਜਿਹਦੇ ਕਰਕੇ ਬਿਲਕੁਲ ਸਾਊਂਡ ਇਨਸੂਲੇਸ਼ਨ।
ਹੂੰ
ਇਹਦੇ ਵਿੱਚ ਨਾ ਬੇਸਿਕਲੀ ਗੈਸ ਫਿਲ ਹੁੰਦੀ ਹੈ, ਉਹਦੇ ਨਾਲ ਇਹ ਕਿ ਜਿੰਨੀ ਸਾਊਂਡ ਪ੍ਰੂਫਿੰਗ ਹੈ ਨਾ ਤੁਹਾਡੀ, ਬਿਲਕੁਲ ਵੀ ਜੇ ਲਾਗੇ ਕੋਈ ਖੜਾ, ਜਿੰਨਾ ਮਰਜ਼ੀ ਕੋਈ ਬਾਹਰ ਰੌਲਾ ਹੋਵੇ ਜਾਂ ਕੁਝ ਵੀ ਹੈ, ਇਹ ਬਿਲਕੁਲ ਬਿਲਕੁਲ ਆਵਾਜ਼ ਨਹੀਂ ਆਏਗੀ।
ਅੰਦਰ ਆਵਾਜ਼ ਨਹੀਂ ਆਏਗੀ। ਅੱਛਾ, ਇਹ ਨਵਾਂ ਇੱਕ ਪ੍ਰੋਜੈਕਟ ਚੱਲ ਰਿਹਾ ਤੁਹਾਡੇ ਕੋਲ। ਤੇ ਜਿੱਦਾਂ ਇੱਕ ਡਿਸਪਲੇ ਤੇ ਹੋਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵੀ ਜਿੱਦਾਂ ਗੁਰਦਾਸਪੁਰ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜਾਂ ਕੋਠੀਆਂ ਦੇ ਵਿੱਚ, ਆਫਿਸ ਦੇ ਵਿੱਚ ਇਹਨਾਂ ਕੋਲੋਂ ਕੰਮ ਕਰਵਾਇਆ ਵਾ। ਤੇ ਭਾਜੀ, ਆਪਣਾ ਵਰਕਸ਼ਾਪ, ਆਪਣਾ ਆਫਿਸ ਕਿੱਥੇ ਕਿੱਥੇ ਨੇ? ਦੋ ਆਫਿਸ ਨੇ ਆਪਣੇ ਗੁਰਦਾਸਪੁਰ ਸ਼ਹਿਰ ਦੇ ਵਿੱਚ,
ਸਰ, ਜਿਹੜਾ ਸਾਡਾ ਮੇਨ ਆਫਿਸ ਹੈ ਉਹ ਹੈਗਾ ਪੰਡੋਰੀ ਰੋਡ ਗੁਰਦਾਸਪੁਰ ਤੇ, ਪੰਜਾਬ ਐਂਡ ਸਿੰਧ ਬੈਂਕ ਦੇ ਲਾਗੇ ਬਿਲਕੁਲ ਪੰਡੋਰੀ ਰੋਡ ਤੇ।
ਕਿੱਥੇ ਕੁ ਜੀ? ਬਿਲਕੁਲ।
ਤੇ ਜੇ
ਵਿੰਡੋ ਇੰਪੀਰੀਅਮ ਦਾ ਬੋਰਡ ਲੱਗਾ ਬਹੁਤ ਵੱਡਾ ਬੋਰਡ ਵੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਵੀ ਦੇਖ ਲਓ। ਔਰ ਗੁਰਦਾਸਪੁਰ ਦੇ ਵਿੱਚ ਕਿੱਥੇ ਆਫਿਸ ਹੈ ਜੀ ਆਪਣਾ?
ਸਾਡੇ ਜੀਟੀ ਰੋਡ, ਮੰਡੀ ਰੋਡ ਹੈ ਜਿਹੜੀ ਆਪਣੇ ਐਸ ਬੀ I bank ਦੇ ਬਿਲਕੁਲ ਨਾਲ, ਉੱਥੇ ਵਿੰਡੋਜ਼ ਇੰਪੋਰੀਅਮ ਕਰਕੇ ਸ਼ੋਰੂਮ, ਨਵਾਂ ਡਿਸਪਲੇ ਸੈਂਟਰ ਸਾਡਾ ਖੁੱਲ੍ਹਾ ਹੋਇਆ।
ਹੂੰ ਹੂੰ
ਜਿਹਨੇ ਵੀ ਦੇਖਣਾ ਹੋਏ ਪ੍ਰੋਡਕਟ ਕੀ ਹੈ, ਉਹਦਾ ਡਿਸਪਲੇ ਵਗੈਰਾ ਸਾਰਾ ਕੁਝ ਉੱਥੇ ਸਾਡਾ ਡਿਸਪਲੇ ਤੇ ਲੱਗਾ ਹੋਇਆ।
ਆਸਾਨ ਭਾਸ਼ਾ ਦੇ ਵਿੱਚ ਜੇ ਕਹੀਏ ਤੇ ਜਿਹੜੇ ਲੋਕ ਘਰਾਂ ਦੇ ਵਿੱਚ ਵੁਡਨ ਦਾ ਕੰਮ ਨਹੀਂ ਕਰਾਉਣਾ ਚਾਹੁੰਦੇ ਜਾਂ ਫਿਰ ਉਹ ਐਲੂਮੀਨੀਅਮ ਵਰਕ ਕਰਾਉਣਾ ਚਾਹੁੰਦੇ ਨੇ, ਤੇ ਵਿੰਡੋ ਇੰਪੋਰੀਅਮ ਦੇ ਵਿੱਚ ਸ਼ਰਨ ਜੀ, ਇਹਨਾਂ ਦੀ ਟੀਮ ਔਰ ਇਹਨਾਂ ਦਾ ਸਟਾਫ ਜਿਹੜਾ ਉਹ ਸਾਰਾ ਮਤਲਬ ਤਿਆਰ ਹੈ, ਕਿਉਂਕਿ ਇਹਨਾਂ ਦਾ ਇੱਕ ਪ੍ਰੋਜੈਕਟ ਔਰ ਇਹਨਾਂ ਦੀ ਮਿਰਰ ਦੀ ਫੈਕਟਰੀ ਵੀ ਹੈ ਜਿਹਦੇ 'ਚ ਇਹ ਕੰਮ ਕਰਦੇ ਨੇ। ਔਰ ਆਸਾਨ ਰੇਟ ਜਿਹੜੇ ਨੇ, ਜਿਹਦੇ ਵਾਸਤੇ ਪਹਿਲਾਂ ਲੋਕ ਅੰਮ੍ਰਿਤਸਰ ਜਾਂ ਜਲੰਧਰ ਵੱਡੇ ਸ਼ਹਿਰਾਂ 'ਚ ਜਾਂਦੇ ਸੀ ਜੀ ਲੋਕ, ਤੇ ਹੁਣ ਗੁਰਦਾਸਪੁਰ 'ਚ ਹੀ ਇਹ ਸਾਰਾ ਕੁਝ ਪ੍ਰੋਵਾਈਡ ਕਰਾਓਗੇ।
ਜੀ ਬਿਲਕੁਲ, ਸਭ ਕੁਝ ਇੱਥੋਂ ਹੀ ਪ੍ਰੋਵਾਈਡ ਹੋਏਗਾ।
ਤੇ ਜੇ ਕਿਸੇ ਨੇ ਡੈਮੋ ਦੇਖਣੀ ਆ, ਜੇ ਕੋਈ ਕਹਿ ਰਿਹਾ ਕਿ ਡੈਮੋ ਦੇਖਣੀ ਹੈ ਮੈਂ, ਮਤਲਬ ਮੈਨੂੰ ਆਪਣਾ ਡਿਜ਼ਾਈਨ ਪਸੰਦ ਕਰਨੇ ਨੇ, ਤੇ ਮੇਰੇ ਖਿਆਲ ਹੈ ਵੀ ਇਹ ਇੱਕ ਬ੍ਰੋਸ਼ਰ ਇਹਨਾਂ ਦਾ ਜ਼ਰੂਰ ਤੁਸੀਂ ਕੈਰੀ ਕਰੋ ਵਿੰਡੋ ਇੰਪੋਰੀਅਮ ਦਾ। ਔਰ ਇਹਦੇ ਵਿੱਚ ਨੜਿੰਨਵੇਂ ਪਰਸੈਂਟ ਜਿਹੜੇ ਨੇ ਉਹ ਡਿਜ਼ਾਈਨ ਨੇ ਜਿਹੜੇ ਆਪਣੇ ਘਰਾਂ ਦੀ ਕੋਠੀਆਂ ਦੇ ਵਿੱਚ ਜਾਂ ਫਿਰ ਆਫਿਸ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਆ ਬਿਲਕੁਲ ਸ਼ੇਅਰ ਕਰੀ ਜਾਵਾਂਗੇ ਆਪਾਂ, ਤੇ ਸ਼ਰਨ ਜੀ ਨਾਲ ਹੋਰ ਗੱਲਬਾਤ ਕਰਾਂਗੇ ਵੀ ਕਿਸ ਤਰੀਕੇ ਦੇ ਨਾਲ ਅੱਗੋਂ ਜਿਹੜੀ ਜਨਰੇਸ਼ਨ ਹੈ ਉਹ ਕੀ ਕੀ ਚੀਜ਼ਾਂ ਪਸੰਦ ਕਰ ਰਹੀ ਹੈ। ਅੱਛਾ ਸ਼ਰਨ ਜੀ, ਇੱਕ ਤਾਂ ਟਫਨ ਗਲਾਸ ਫੈਕਟਰੀ ਜਿਹੜੀ ਤੁਹਾਡੀ ਹੈ, ਇਹ ਕਿੰਨੇ ਚਿਰ ਤੋਂ ਵਰਕ ਕਰ ਰਹੀ ਹੈ?
ਹਾਂਜੀ ਸਰ, ਆਪਾਂ ਇਸ ਲਾਈਨ 'ਚ ਤਕਰੀਬਨ ਪਿਛਲੇ ਨੌਂ ਸਾਲ ਤੋਂ ਕੰਮ ਕਰ ਰਹੇ ਨੇ। ਸਾਡਾ ਜਿਹੜੀ ਮੈਨੂਫੈਕਚਰਿੰਗ ਆ, ਉਹ ਕਠੂਆ 'ਚ ਸਾਡਾ ਪਲਾਂਟ ਹੈ ਗਲਾਸ ਪ੍ਰੋਸੈਸਿੰਗ ਦਾ, ਤੇ ਹੁਣ ਇਹ
ਜਿਹੜੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਕੁਝ ਪਰਚੂਨ ਵਾਲੇ ਨੇ, ਉਹ ਤੁਹਾਡੇ ਕੋਲੋਂ ਫਿਰ ਟਫਨ ਲੈ ਕੇ ਜਾਂਦੇ ਨੇ?
ਆਲਮੋਸਟ ਇਕੱਲਾ ਗੁਰਦਾਸਪੁਰ ਨਹੀਂ, ਆਲੇ ਦੁਆਲੇ ਦੇ ਜਿੰਨਾ ਹੀ ਰੀਜਨ ਹੈ ਸਾਡੇ ਇਸ ਪਾਸੇ ਜਲੰਧਰ ਤੱਕ ਈਵਨ, ਇਹ ਆਪਾਂ ਹੀ ਕੇਟਰ ਕਰ ਰਹੇ ਹਾਂ ਗਲਾਸ ਦਾ ਤੇ ਕਾਫੀ ਟਾਈਮ।
ਅੱਛਾ, ਬਾਹਰ ਵੀ। ਸੋ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਿੰਨੇ ਵੀ ਹੱਥੀਂ ਕਿਰਤ ਕਰਕੇ ਕਮਾਈ ਕਰਦੇ ਨੇ, ਜਿਹੜੇ ਗਲਾਸ ਟਫਨ ਦਾ ਕੰਮ ਕਰਦੇ ਨੇ, ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਟਫਨ ਲਗਾਉਂਦੇ ਨੇ, ਉਹ ਇਹਨਾਂ ਕੋਲੋਂ ਹੀ ਹੋਲਸੇਲ ਰੇਟ ਤੇ ਟਫਨ ਲੈ ਕੇ ਜਾਂਦੇ ਨੇ ਔਰ ਤੁਹਾਡੇ ਤੱਕ ਜਿਹੜਾ ਟਫਨ ਪਹੁੰਚਦਾ। ਤੇ ਜੇਕਰ ਤੁਸੀਂ ਡਾਇਰੈਕਟ ਇਹਨਾਂ ਨਾਲ ਕੰਟੈਕਟ ਕਰਦੇ ਹੋ, ਇਹਨਾਂ ਕੋਲ ਇੱਕ ਨਵਾਂ ਪ੍ਰੋਜੈਕਟ ਆਇਆ ਵਾ ਯੂ ਪੀ ਵੀ ਸੀ, ਹੈ ਨਾ?
ਹਾਂਜੀ
ਇਹ ਇੱਕ ਵਾਰੀ ਫਿਰ ਡਿਟੇਲ 'ਚ ਥੋੜਾ ਦੱਸ ਦਈਏ ਪੰਜਾਬੀ ਆਸਾਨ ਭਾਸ਼ਾ ਦੇ ਵਿੱਚ ਵੀ ਕੀ ਹੈ ਕੀ ਇਹ ਪ੍ਰੋਜੈਕਟ ਔਰ ਕੀ ਵਰਕ ਕਰਦਾ, ਕਿਉਂਕਿ ਯੂਰਪ ਨਾਲ ਸੰਬੰਧਿਤ ਸੁਣਿਆ ਸੀ ਵੀ ਯੂਰੋਪੀਅਨ ਜਿਹੜੀਆਂ ਟੈਕਨੀਕਸ ਦੇ ਅਕੋਰਡਿੰਗ ਟੂ ਹੀ ਆਪਾਂ ਕੰਮ ਕਰਦੇ ਪਏ, ਹਨਾ?
ਸਰ। ਜੀ ਬਿਲਕੁਲ, ਇਹ ਬੇਸਿਕਲੀ ਜਰਮਨ ਟੈਕਨੋਲੋਜੀ ਹੈ ਜੀ।
ਹੂੰ
ਯੂਰੋਪੀਅਨ ਵਿੰਡੋਜ਼ ਵੀ ਕਹਿ ਸਕਦੇ ਹਾਂ ਆਪਾਂ, ਫ੍ਰੈਂਚ ਵਿੰਡੋਜ਼ ਜ਼ਿਆਦਾਤਰ ਰੈਫਰ ਕਰ ਲੈਂਦੇ ਲੋਕੀ ਇਹਨਾਂ ਨੂੰ।
ਹੂੰ
ਇਹ ਪ੍ਰੋਡਕਟਸ ਦੋ ਤਰ੍ਹਾਂ ਦੇ ਹੁੰਦੇ ਆ, ਇੱਕ U P V C window systems ਹੈ, ਇੱਕ ਐਲੂਮੀਨੀਅਮ ਵਿੰਡੋ ਸਿਸਟਮ ਹੈ। ਇਹਦੇ ਵਿੱਚ ਹੋਰ ਬੜੀ ਤਰ੍ਹਾਂ ਦੀ ਜਿੱਦਾਂ ਬਾਈਫਰਕੇਸ਼ਨ ਕਰ ਸਕਦੇ ਹੋ ਤੁਸੀਂ ਕਿ ਸਲਿਮ ਪ੍ਰੋਫਾਈਲ ਆ ਜਾਂਦੀਆਂ ਵਾ।
ਸੇਮ ਪ੍ਰੋਫਾਈਲ ਕਿੱਦਾਂ, ਮਤਲਬ ਕੀ ਹੁੰਦਾ ਜੀ?
ਸਰ, ਅੱਜ ਕੱਲ੍ਹ ਹੁੰਦਾ ਹੈ ਕਿ ਆਪਾਂ ਨਾਰਮਲ ਜਦੋਂ ਖਿੜਕੀਆਂ ਬਣਵਾਈ ਦੀਆਂ ਵਾ, ਲੋਕਾਂ ਨੂੰ ਚਾਹੀਦਾ ਕਿ ਥੱਲੇ ਜਦੋਂ ਫਲੋਰ ਦੇ ਉੱਤੇ ਆਪਾਂ ਕੋਈ ਤਰ੍ਹਾਂ ਕਿਸੇ ਤਰ੍ਹਾਂ ਦੀ ਅੜਚਨ ਨਾ ਹੋਏ, ਫਲੋਰ ਤੋਂ ਬਿਲਕੁਲ ਪਲੇਨ ਹੋਏ।
ਅੱਛਾ, ਪਲੇਨ ਹੋਏ।
ਤੇ ਇਹਦਾ ਜਿਹੜਾ ਸਲਿਮ ਪ੍ਰੋਫਾਈਲ ਹੈ, ਇਹਦੇ ਵਿੱਚ ਟਰੈਕ ਜਿਹੜਾ ਉਹ ਰੂਫ ਤੇ ਲੱਗਦਾ, ਉੱਪਰ ਛੱਤ ਦੇ ਨਾਲ ਲੱਗਦਾ ਵਾ, ਕਿ ਥੱਲੋਂ ਬਿਲਕੁਲ ਸੀਮਲੈਸ ਹੋਏ, ਕੋਈ ਇੰਟਰਫੇਰੈਂਸ ਨਾ ਹੋਏ, ਬਿਲਕੁਲ ਪੱਧਰਾ ਫਰਸ਼ ਕਹਿ ਸਕਦੇ ਹੋ ਤੁਸੀਂ ਇੱਕ ਤਰ੍ਹਾਂ।
ਓਕੇ, ਜੇ ਕੋਈ ਮਤਲਬ ਆਪਣਾ ਛੱਤ ਦੇ ਉੱਤੇ ਡਿਜ਼ਾਈਨ ਕਰਾਉਣਾ ਚਾਹਵੇ ਕੁਝ ਇਸ ਤਰੀਕੇ ਦਾ, ਪਾਰਟੀਸ਼ਨਸ,
ਪਾਰਟੀਸ਼ਨਸ ਨੇ ਬੜੀ ਤਰ੍ਹਾਂ ਦੇ ਵੱਖਰੇ ਵੱਖਰੇ ਡਿਜ਼ਾਈਨ ਆਉਂਦੇ ਨੇ ਇਹਦੇ ਵਿੱਚ ਤਕਰੀਬਨ।
ਮੌਸਮ ਦਾ ਕਈ ਵਾਰੀ ਆਨੰਦ ਲੈਣਾ ਹੁੰਦਾ ਕਈਆਂ ਨੇ ਛੱਤ ਤੇ ਬਹਿ ਕੇ, ਉਹ ਆਪਾਂ ਕਰ ਦਿੰਦੇ ਹਾਂ ਜੀ ਡਿਜ਼ਾਈਨ ਸਾਰਾ।
ਬਿਲਕੁਲ ਬਿਲਕੁਲ, ਜਿੱਦਾਂ ਤੁਸੀਂ ਬਿਲਕੁਲ ਬਿਲਕੁਲ
ਇੱਕ ਆ ਡਿਜ਼ਾਈਨ ਤੁਹਾਡੇ ਨਾਲ ਤਸਵੀਰ ਤੇ ਸ਼ੇਅਰ ਕਰ ਰਿਹਾ, ਇਹ ਡਿਜ਼ਾਈਨ ਸਾਰੇ ਇਹਨਾਂ ਕੋਲ ਅਵੇਲੇਬਲ ਨੇ, ਇਹ ਜ਼ਰੂਰ ਇੱਕ ਵਾਰੀ ਤੁਸੀਂ ਵਿਜ਼ਿਟ ਕਰਿਓ। ਤੇ
ਡਿਜ਼ਾਈਨ ਹੀ, ਬਲਕਿ ਆਪਾਂ ਇਹ ਵੀ ਕਹਿਣਾ ਚਾਹੁੰਦੇ ਕਿ ਮੰਨ ਲਓ ਤੁਹਾਡੇ ਕੋਲ ਘਰ ਦੀ ਕੋਈ ਲੌਬੀ ਹੈ ਜਾਂ ਡਰਾਇੰਗ ਰੂਮ ਹੈ, ਆਪਾਂ ਕੋਸ਼ਿਸ਼ ਕਰੀਦਾ ਕਿ ਇੱਕ ਕਮਰਾ ਸਾਨੂੰ ਵੱਖਰਾ ਬਣਾਉਣਾ ਪੈਂਦਾ ਵਾ।
ਹੂੰ ਹੂੰ
ਇਹ ਪਾਰਟੀਸ਼ਨਸ ਨਾਲ ਇਹ ਹੁੰਦਾ ਕਿ ਜਦੋਂ ਤੁਹਾਡੇ ਘਰੇ ਕੋਈ ਗੈਦਰਿੰਗ ਵੱਧ ਹੋ ਜਾਏ ਜਾਂ ਤੁਸੀਂ ਮੇਨ ਲੌਬੀ ਨੂੰ ਤੁਸੀਂ ਯੂਜ਼ ਕਰਨਾ, ਇਹ ਪਾਰਟੀਸ਼ਨਸ ਉੱਥੇ ਕੰਮ ਆ ਜਾਂਦੀਆਂ ਕਿ ਇਹਨੂੰ ਵੱਡਾ ਵੀ ਕਰ ਸਕਦੇ ਹੋ ਕਮਰੇ ਨੂੰ ਯੂਜ਼ ਵਿੱਚ, ਉਹਦੇ ਜੇ ਡਿਵਾਈਡ ਕਰਨਾ ਚਾਹੋ ਤਾਂ ਉਹਨੂੰ ਡਿਵਾਈਡ ਵੀ ਕਰ ਸਕਦੇ ਹੋ।
ਅੱਛਾ, ਆਰਕੀਟੈਕਚਰ ਆਪਣੇ ਕੋਲ
ਆਲਮੋਸਟ ਹਰ ਸਾਰੇ ਆਰਕੀਟੈਕਟ ਸਾਡੇ ਨਾਲ ਜੁੜੇ ਹੁੰਦੇ ਨੇ, ਜਿਹੜੀ ਉਹ ਆਈਡੀਆ ਸਾਨੂੰ ਦਿੰਦੇ ਆ, ਸਾਡਾ ਕੰਮ ਉਹਨੂੰ ਐਗਜ਼ੀਕਿਊਟ ਕਰਕੇ ਦੱਸਣਾ।
ਜੁੜੇ ਹੋਏ ਆ।
ਮੇਰੇ ਹਿਸਾਬ ਨਾਲ ਇਹੋ ਜਿਹਾ ਕੋਈ ਡਿਜ਼ਾਈਨ ਨਹੀਂ ਹੈ ਜਿਹੜੀ ਸਾਡੀ ਕੰਪਨੀ ਨਾ ਦੇ ਪਾਏ, ਜਿਹੜਾ ਆਰਕੀਟੈਕਟ ਸਾਨੂੰ ਦੇ ਦੇਣ।
ਅੱਛਾ ਅੱਛਾ ਅੱਛਾ। ਸੋ ਇਹ ਵਿੰਡੋ ਇੰਪੀਰੀਅਮ ਟੀਮ ਦੇ ਜਿਹੜੇ ਹੈੱਡ ਨੇ ਮੇਨ ਗੁਰਦਾਸਪੁਰ ਦੇ, ਔਰ ਪਿੰਡ ਪੰਡੋਰੀ ਰੋਡ ਤੇ ਜਦੋਂ ਜਾਂਦੇ ਆਪਾਂ ਗੋਤਾਂ ਦੇ ਬਿਲਕੁਲ ਲਾਗੇ ਇਹਨਾਂ ਦਾ ਆਫਿਸ ਆ। ਆਫਿਸ ਦੀ ਤਸਵੀਰ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਔਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਗੋਲਡਨ ਕਰਸਟ ਦੇ ਅੱਗੇ ਬਿਲਕੁਲ ਕਿੱਥੇ ਹੈਗਾ ਜੀ ਆਫਿਸ ਉਹ ਵਾਲਾ?
ਇਹ ਸਟੇਟ ਬੈਂਕ ਆਫ ਇੰਡੀਆ ਜੀ, ਉੱਥੇ ਉਸ ਦੇ ਬਿਲਕੁਲ ਨਾਲ ਹੀ।
ਉੱਥੇ ਇਹਨਾਂ ਨੇ ਡਿਸਪਲੇ ਡਿਸਪਲੇ ਜਿਹੜੀਆਂ ਜੋ ਵੀ ਡਿਸਪਲੇ ਕੋਈ ਲੋਕ ਪਸੰਦ ਕਰਦੇ ਨੇ, ਉਹ ਡਿਸਪਲੇ ਇਹਨਾਂ ਨੇ ਲਾਈ ਦੀਆਂ। ਇਹਨਾਂ ਦੀ ਟੀਮ ਜਿਹੜੀ ਉੱਥੇ ਬੈਠੀ ਹੈ ਸਾਰੀ, ਉਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ ਤੇ ਨੰਬਰ ਜਿਹੜੇ ਇਹਨਾਂ ਦੇ ਡਿਸਪਲੇ ਦੇ ਉੱਪਰ ਉਹਦੇ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਤੇ ਜੇ ਕੋਈ ਘਰ ਦਾ ਡਿਜ਼ਾਈਨ ਕਰ ਰਿਹਾ, ਕੋਠੀ ਡਿਜ਼ਾਈਨ ਕਰ ਰਿਹਾ ਤੇ ਮਤਲਬ ਵੁਡਨ ਵਰਕ ਤੋਂ ਨਹੀਂ ਕਰਾਉਣਾ, ਕਿਉਂਕਿ ਵੁਡਨ ਵਰਕ ਨੂੰ ਕਿੰਨਾ ਹੀ ਟਾਈਮ ਲੱਗ ਜਾਂਦਾ ਜੀ, ਆਪਣਾ ਵਰਕ ਕਿੰਨੇ ਟਾਈਮ 'ਚ ਖਤਮ ਹੋ ਜਾਂਦਾ?
ਸਰ ਇੱਕ ਤਰ੍ਹਾਂ ਦਾ ਜਦੋਂ ਇਹ ਸਰ ਇੱਕ ਵਾਰ ਤੁਹਾਡੇ ਕੋਲ ਇੰਜੀਨੀਅਰ ਵਿਜ਼ਿਟ ਕਰੇਗਾ, ਉਸ ਤੋਂ ਬਾਅਦ ਜਿੱਦਾਂ ਤੁਹਾਡੀ ਸਾਈਟ ਰੈਡੀ ਹੋਏਗੀ ਇੰਸਟਾਲੇਸ਼ਨ ਵਾਸਤੇ, ਇੱਕ ਦਿਨ 'ਚ ਤੁਹਾਡਾ ਪੂਰਾ ਘਰ ਇੰਸਟਾਲ ਕਰਕੇ ਚੱਲ ਜਾਏਗਾ ਜੀ।
ਹਾਂਜੀ, ਇੱਕ ਦਿਨ 'ਚ ਹੀ।
ਹਾਂਜੀ, ਇੱਕ ਦਿਨ 'ਚ ਪੂਰਾ ਘਰ ਕੰਪਲੀਟ ਹੋ ਜਾਏਗਾ। ਇਹ ਤੁਸੀਂ ਇੱਕ ਤਰ੍ਹਾਂ ਦੇ ਤੁਸੀਂ ਕਹਿ ਸਕਦੇ ਹੋ ਬੜੀ ਵੱਡੀ ਰਾਹਤ ਹੁੰਦੀ ਹੈ ਜੀ।
ਚਲੋ ਇਹ
ਆਪਾਂ ਘਰ ਬਣਾਉਣਾ ਸ਼ੁਰੂ ਕਰਦੇ ਹਾਂ, ਨਾਲ ਹੀ ਲੱਕੜ ਵਾਲਾ ਮਿਸਤਰੀ ਵਾੜੀਦਾ ਜੀ, ਤੇ ਜਿੱਦਣ ਘਰ ਦਾ ਕੰਮ ਖਤਮ ਹੁੰਦਾ ਤੇ ਉਦਣ ਹੀ ਉਹ ਜਾਨ ਛੱਡਦਾ ਤੇ ਫਿਰ।
ਆਹ ਉਹ ਚਲੋ ਜਿਹੜੇ ਲੋਕ ਉਹਨਾਂ ਨੂੰ ਵੁਡਨ ਦਾ ਕੰਮ ਕਰਾਉਂਦੇ ਉਹ ਤੇ ਚਲੋ ਉਹਨਾਂ ਦਾ ਹੀ ਆਪਣੀ ਆ, ਲੇਕਿਨ ਹੁਣ ਜਿਹੜਾ ਅੱਗੇ ਜ਼ਮਾਨੇ ਦੇ ਨਾਲ ਜਦੋਂ ਚੇਂਜ ਹੋਈਦਾ ਤੇ ਫਿਰ ਬਹੁਤ ਸਾਰੇ ਅੱਗੇ ਹੋਰ ਵੀ ਟੈਕਨੀਕਸ ਜਿਹੜੀਆਂ ਆ ਗਈਆਂ, ਜਿਵੇਂ ਯੂਰੋਪੀਅਨ ਵਿੰਡੋਜ਼ ਇਹਨਾਂ ਨੇ ਦੱਸਿਆ। ਔਰ ਵੀਡੀਓ ਨੂੰ ਸ਼ੇਅਰ ਕਰਿਓ, ਜੇ ਤੁਹਾਨੂੰ ਕੋਈ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਿਓ, ਤੇ ਜੇ ਕੋਈ ਫੀਡਬੈਕ ਹੈ ਤੇ ਇਹਨਾਂ ਦਾ ਨੰਬਰ ਉੱਪਰ ਚੱਲ ਰਿਹਾ, ਇਹਨਾਂ ਨਾਲ ਕੰਟੈਕਟ ਕੋਈ ਕਰਨਾ ਚਾਹੁੰਦਾ ਤੇ ਉਹਨਾਂ ਨਾਲ ਕੰਟੈਕਟ ਕਰ ਸਕਦਾ।